ਤਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਬਾਹਰ ਜਿਸ ਵੇਲੇ ਗੋਲੀ ਚੱਲਦੀ ਹੈ ਤਾਂ ਸੁਖਬੀਰ ਸਿੰਘ ਬਾਦਲ ਜੋ ਉੱਥੇ ਸੇਵਾ ਨਿਭਾਉਂਦੇ ਨੇ, ਤਾਂ ਉਸ ਤੋਂ ਬਾਅਦ ਜੋ ਦਲਜੀਤ ਸਿੰਘ ਚੀਮਾ ਨੇ ਉਹ ਵੀ ਇੱਥੇ ਮੌਜੂਦ ਹੈਗੇ ਨੇ, ਤਾਂ ਉਹਨਾਂ ਦੇ ਨਾਲ ਵੀ ਗੱਲ ਕਰਦੇ ਹਾਂ ਕਿ ਉਹਨਾਂ ਦਾ ਇਸ ਜੋ ਘਟਨਾਕ੍ਰਮ ਦੇ ਉੱਤੇ ਕੀ ਕਹਿਣਾ, ਕਿਉਂਕਿ ਬਹੁਤ ਹੀ ਮੰਦਭਾਗੀ ਗੱਲ ਹੈ। ਹਰ ਇੱਕ ਦੇ ਜਿਹੜੇ ਬਿਆਨ, ਸਿਆਸੀ ਆਗੂਆਂ ਦਾ ਬਿਆਨ, ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਆ, ਉਹਨਾਂ ਦੇ ਵੀ ਜਿਹੜੇ ਬਿਆਨ ਆ ਚੁੱਕੇ ਨੇ। ਤਾਂ ਉੱਥੇ ਹੀ ਗੁਰੂ ਨਗਰੀ ਦੇ ਪੁਲਿਸ ਕਮਿਸ਼ਨਰ ਸਾਹਿਬਾਨ ਉਹ ਵੀ ਮੌਕੇ ਦੇ ਉੱਤੇ ਪਹੁੰਚੇ ਸਨ, ਉਹਨਾਂ ਵੱਲੋਂ ਵੀ ਜਾਇਜ਼ਾ ਲਿੱਤਾ ਗਿਆ ਇਸ ਜਗ੍ਹਾ ਦਾ। ਤਾਂ ਦਲਜੀਤ ਸਿੰਘ ਚੀਮਾ ਉਹ ਤੁਸੀਂ ਵੇਖ ਸਕਦੇ ਹੋ, ਹਾਲਾਂਕਿ ਸਜ਼ਾ ਜਿਹੜੀ ਚੀਮਾ ਸਾਹਿਬ ਨੂੰ ਵੀ ਨਾਲ ਸੀਗੀ, ਤਾਂ ਇਹ ਵੀ ਸਜ਼ਾ ਜੋ ਉੱਥੇ ਸੇਵਾ ਕਰਦੇ ਦਿਖਾਈ ਦੇ ਰਹੇ ਸੀਗੇ। ਤਾਂ ਮੌਕੇ ਦੇ ਉੱਤੇ ਜਦੋਂ ਫਾਇਰ ਹੁੰਦਾ ਤਾਂ ਉਸ ਵੇਲੇ ਚੀਮਾ ਜੋ ਨੇ ਦਲਜੀਤ ਸਿੰਘ ਚੀਮਾ, ਤਾਂ ਉਹਨਾਂ ਦੇ ਨਾਲ ਜੋ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬਾਨ ਨੇ ਉਹ ਵੀ ਮੌਕੇ ਦੇ ਉੱਤੇ ਪਹੁੰਚਦੇ ਨੇ, ਤਾਂ ਸੁਖਬੀਰ ਸਿੰਘ ਬਾਦਲ ਹੋਣਾ ਨੂੰ ਮਿਲਦੇ ਨੇ। ਤਾਂ ਉਸ ਤੋਂ ਬਾਅਦ ਹਰਸਿਮਰਤ ਕੌਰ ਬਾਦਲ ਜੋ ਨੇ, ਬੀਬਾ ਬਾਦਲ, ਉਹ ਵੀ ਜੋ ਮੌਕੇ ਦੇ ਉੱਤੇ ਪਹੁੰਚਦੇ ਨੇ, ਤਾਂ ਉਹਨਾਂ ਵੱਲੋਂ ਵੀ ਜੋ ਇੱਥੇ ਪਹੁੰਚ ਕੇ ਜੋ ਸੁਖਬੀਰ ਸਿੰਘ ਬਾਦਲ ਹੋਣਾ ਨੂੰ ਮਿਲਿਆ ਜਾਂਦਾ। ਤਾਂ ਦੇਖ ਸਕਦੇ ਹੋ ਕਿ ਜੋ ਦਲਜੀਤ ਸਿੰਘ ਚੀਮਾ ਨੇ ਉਹ ਇੱਥੇ ਪਹੁੰਚੇ ਹੋਏ ਨੇ, ਤਾਂ ਉਹਨਾਂ ਦੇ ਨਾਲ ਵੀ ਗੱਲ ਕਰਦੇ ਹਾਂ ਕਿ ਉਹਨਾਂ ਦਾ ਇਸ ਘਟਨਾਕ੍ਰਮ ਨੂੰ ਲੈ ਕੇ ਕੀ ਕਹਿਣਾ ਹੈ। ਤਾਂ ਤਸਵੀਰਾਂ ਤੁਹਾਡੇ ਨਾਲ ਦਲਜੀਤ ਸਿੰਘ ਚੀਮਾ ਜੀ ਦੀਆਂ ਸਾਂਝੀਆਂ ਕਰ ਰਹੇ ਹਾਂ, ਤਾਂ ਉਹਨਾਂ ਦੇ ਨਾਲ ਵੀ ਗੱਲ ਕਰਦੇ ਹਾਂ ਉਹਨਾਂ ਦਾ ਕੀ ਕਹਿਣਾ।
ਉਸ ਦੇ ਵਿੱਚ ਸ਼ਾਮਲ ਸੀ, ਉਹ ਅਨੇਕਾਂ ਹੋਰ ਮਾਮਲੇ ਵੀ ਦਰਜ ਨੇ। ਉਹ ਵਿਅਕਤੀ ਹਥਿਆਰ ਲੈ ਕੇ ਪਹੁੰਚਣ 'ਚ ਕਾਮਯਾਬ ਹੋਇਆ।
ਦੇਖੋ, ਪਹਿਲਾਂ ਤੇ ਮੈਂ ਸਵੇਰੇ ਵੀ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ ਦੇ ਵਿੱਚ ਸਿਰ ਰੱਖ ਕੇ ਉਹਨਾਂ ਦਾ ਸ਼ੁਕਰਾਨਾ ਕੀਤਾ ਸੀ ਕਿ ਅੱਜ ਜੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਜਾਨ ਬਖਸ਼ੀ ਹੈ ਤੇ ਉਹ ਗੁਰੂ ਰਾਮਦਾਸ ਦੀ ਕਿਰਪਾ ਹੋਈ ਹੈ। ਇਹ ਉਸੇ ਕਰਕੇ ਹੀ ਅੱਜ ਪੁਆਇੰਟ ਬਲੈਂਕ ਰੇਂਜ ਤੋਂ ਇਸ ਤਰੀਕੇ ਗੋਲੀ ਚੱਲਣ ਦੇ ਬਾਵਜੂਦ ਬਚਾਅ ਹੋ ਜਾਣਾ, ਕਿਉਂਕਿ ਉਹ ਅਕਾਲ ਤਖਤ ਸਾਹਿਬ ਦੇ ਆਦੇਸ਼ ਦੇ ਉੱਤੇ ਅਕਾਲ ਤਖਤ ਦਾ ਹੁਕਮ ਮੰਨ ਕੇ ਪਹਿਰੇਦਾਰ ਬਣ ਕੇ ਗੁਰੂ ਦੇ ਦਰ ਦੇ ਉੱਤੇ ਆਪਣੀ ਸੇਵਾ ਨਿਭਾ ਰਹੇ ਸੀ ਤੇ ਗੁਰੂ ਨੇ ਉਹ ਜਿਹੜੀ ਗੋਲੀ ਹੈ ਆਪਣੇ ਇਸ ਪਾਵਨ ਦਰਬਾਰ ਦੇ ਜਿਹੜੀ ਹੈ ਉਹ ਉੱਪਰ ਝੱਲ ਕੇ ਤੇ ਆਪਣੇ ਸੇਵਾਦਾਰ ਦੀ ਜਾਨ ਜਿਹੜੀ ਹੈ ਉਹ ਬਖਸ਼ੀ ਹੈ। ਮੈਂ ਗੁਰੂ ਰਾਮਦਾਸ ਜੀ ਮਹਾਰਾਜ ਦਾ, ਗੁਰੂ ਹਰਗੋਬਿੰਦ ਜੀ ਮਹਾਰਾਜ ਦਾ ਤਹਿ ਦਿਲ ਤੋਂ ਸ਼ੁਕਰਾਨਾ ਕਰਦਾ।
ਪਰ ਮੁੱਖ ਮੰਤਰੀ
ਅੱਜ ਮੈਂ ਹੈਰਾਨ ਸੀ, ਮੈਂ ਇੰਟੈਲੀਜੈਂਸ ਦੇ ਅਫਸਰ ਸਾਹਿਬਾਨਾਂ ਨਾਲ ਗੱਲ ਕਰ ਰਿਹਾ ਸੀ, ਸੀਨੀਅਰ ਅਫਸਰ ਨਾਲ ਇੱਕ ਨਾਲ, ਉਹ ਮੈਨੂੰ ਦਿਖਾ ਰਹੇ ਸੀ ਕਿ ਮੇਰੇ ਕੋਲ ਇਹ ਵੀਡੀਓ ਹੈ, ਅਸੀਂ ਇਹਨੂੰ 2 ਦਿਨ ਤੋਂ ਟਰੈਕ ਕਰ ਰਹੇ ਹਾਂ। ਤੁਸੀਂ ਵੀ ਹੁਣੇ ਮੋਂਗਾ ਸਾਹਿਬ ਜ਼ਿਕਰ ਕਰ ਰਹੇ ਸੀ ਵੀ ਇਹਦਾ ਕ੍ਰਿਮੀਨਲ ਰਿਕਾਰਡ ਹੈ, ਹਿਸਟਰੀ ਸ਼ੀਟਰ ਹੈ, ਤੇ ਮੈਂ ਕਿਹਾ ਜੇ 2 ਦਿਨ ਤੋਂ ਤੁਸੀਂ ਰਿਕਾਰਡ ਕਰ ਰਹੇ ਸੀ ਤੇ ਮੋਸਟ ਥ੍ਰੈਟਨਡ ਪਰਸਨ ਹੈ ਸਰਦਾਰ ਸੁਖਬੀਰ ਸਿੰਘ ਬਾਦਲ, ਤੇ ਤੁਸੀਂ ਇਹਦੀ ਚੈਕਿੰਗ ਕੀਤੀ ਵੀ ਇਹਦੇ ਕੋਲ ਕੋਈ ਹਥਿਆਰ ਤਾਂ ਨਹੀਂ ਹੈ? ਕਹਿੰਦੇ ਨਹੀਂ, ਅਸੀਂ ਨਹੀਂ ਕੀਤੀ, ਉਹ ਐਸਜੀਪੀਸੀ ਨੇ ਕਰਨੀ ਸੀ। ਮੈਂ ਕਿਹਾ ਤੁਸੀਂ ਕਿਸੇ ਐਸਜੀਪੀਸੀ ਦੇ ਆਦਮੀ ਨੂੰ ਕਿਹਾ ਕਿ ਇਹ ਆਦਮੀ ਸ਼ੱਕੀ ਹੈ, ਇਹਦੀ ਫਟਾਫਟ ਤਲਾਸ਼ੀ ਲਓ, ਉਹਨਾਂ ਦੀ ਟਾਸਕ ਫੋਰਸ ਵਾਲੇ ਚੈੱਕ ਕਰ ਲੈਂਦੇ? ਕੋਈ ਜਵਾਬ ਨਹੀਂ ਹੈ।
ਇਹਦਾ ਮਤਲਬ ਕਿ ਤੁਸੀਂ ਸਮਾਂ ਦੇ ਰਹੇ ਸੀ ਕਿ ਜਿਹੜੇ ਕੰਮ ਉਹ ਆਇਆ, ਉਹ ਆਪਣਾ ਕੰਮ ਜਿਹੜਾ ਮੌਕਾ ਵੇਖ ਕੇ, ਔਰ ਉਹ ਮੌਕਾ ਕਿੱਡਾ ਜਿਹੜਾ ਉਹ ਉਹਨੂੰ ਕਮਾਲ ਦਾ ਲੱਭਿਆ ਸੀ। ਇਹ ਤਾਂ ਗੁਰੂ ਰਾਮਦਾਸ ਜਿਹੜਾ ਨਾ, ਜਾ ਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਏ, ਬੜੀ ਸ਼ਕਤੀ ਹੈ ਗੁਰੂ ਦੇ ਵਿੱਚ ਕਿ ਅੱਜ ਉਹਨਾਂ ਨੇ ਬਚਾ ਲਿਆ। ਨਾ ਲੈ ਕੇ ਜਾਓ।
ਮੁੱਖ ਮੰਤਰੀ ਸਾਹਿਬ ਪੰਜਾਬ ਪੁਲਿਸ ਨੂੰ ਸ਼ਾਬਾਸ਼ੀ ਦੇ ਰਹੇ ਆ ਕਿ ਵੱਡਾ ਹਾਦਸਾ ਉਹਨੂੰ ਟਲਿਆ।
ਨਹੀਂ ਦੇਖੋ, ਅਸੀਂ ਵੀ ਜਿਹੜੇ ਜਵਾਨ ਨੇ ਕੰਮ ਕੀਤਾ ਉਹਦੇ ਵਾਸਤੇ ਮੈਂ ਸਵੇਰੇ ਵੀ ਕਿਹਾ ਸੀ ਕਿ ਅਸੀਂ ਉਹਦਾ ਧੰਨਵਾਦ ਵੀ ਕਰਦੇ ਹਾਂ, ਉਹਨੂੰ ਸ਼ਾਬਾਸ਼ ਵੀ ਦਿੰਦੇ। ਬਹੁਤ ਅੱਛੇ ਤਰੀਕੇ ਨਾਲ ਇੱਕ ਪੁਰਾਣਾ ਉਹਨਾਂ ਦੀ ਪਰਸਨਲ ਸਿਕਿਉਰਿਟੀ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਚ ਕੰਮ ਕਰਦਾ।
ਜਥੇਦਾਰ ਸਾਹਿਬ ਨੇ ਕਿਹਾ ਵੀ ਇੱਕ ਸੇਵਾਦਾਰ Darbar Sahib ਦੇ ਉੱਤੇ ਹਮਲਾ, ਕੀ ਮੰਨਦੇ ਸੀ?
Darbar Sahib ਦੇ ਸੇਵਾਦਾਰ ਤੇ ਹਮਲਾ ਹੋਇਆ।
ਮੈਂ ਤੇ ਕਿਹਾ ਜੀ ਬਿਲਕੁਲ, ਜੋ ਜਥੇਦਾਰ ਸਭ ਤੋਂ ਵੱਡਾ, ਹੁਣ ਜਿਹੜਾ ਮੈਂ ਉਹਨਾਂ ਦੀ ਗੱਲ ਦੇ ਉੱਤੇ ਕੁਝ ਹੋਰ ਕਵਾਂ, ਜੋ ਉਹਨਾਂ ਨੇ ਕਿਹਾ 100% ਸੱਚਾਈ ਹੈ, ਕਿਉਂਕਿ ਮੈਂ ਤਾਂ ਕਿਹਾ ਅਕਾਲ ਤਖਤ ਸਾਹਿਬ ਦੀ ਛਤਰ ਛਾਇਆ ਦੇ ਹੇਠ, ਅਕਾਲ ਤਖਤ ਸਾਹਿਬ ਦੇ ਆਦੇਸ਼ ਦੇ ਉੱਤੇ ਉਹ ਪਹਿਰੇਦਾਰ ਦੀ ਡਿਊਟੀ ਜਿਹੜੀ ਹੈ ਗੁਰੂ ਦੇ ਦਰਬਾਰ ਤੇ ਕਰ ਰਹੇ। ਇਸ ਕਰਕੇ ਇਹੋ ਜਿਹੇ ਮੌਕੇ ਦੇ ਉੱਤੇ ਜਿਹੜੀ ਹੈ ਇਸ ਤਰ੍ਹਾਂ ਦਾ ਹਮਲਾ ਹੋਣਾ, ਇਹ ਲੋਕੀ ਪੰਜਾਬ ਨੂੰ ਫਿਰ ਅੰਧੇਰੇ ਵਾਲੇ ਪਾਸੇ ਜਿਹੜਾ ਉਹ ਧੱਕਣਾ ਚਾਹੁੰਦੇ ਆ। ਮੈਂ ਮੀਡੀਆ ਨੂੰ ਵੀ ਬੇਨਤੀ ਕਰਦਾ ਕਿ ਤੁਸੀਂ ਸਾਰਾ ਪੁਰਾਣੇ ਹਾਲਾਤ ਪੰਜਾਬ ਦੇ ਦੇਖੇ ਆ, ਇਹ ਇਸ ਪਾਸੇ ਜਿਹੜੀ ਸਰਕਾਰ ਦੇ ਮਨਸੂਬੇ ਨੇ ਔਰ ਕੇਂਦਰ ਸਰਕਾਰ ਨੂੰ ਵੀ ਅੱਖਾਂ ਖੋਲ੍ਹਣੀਆਂ ਚਾਹੀਦੀਆਂ ਕਿ ਇਹ ਨਾ ਹੋਵੇ ਕਿ ਬਹੁਤ ਦੇਰ ਹੋ ਜਾਏ ਤੇ ਫਿਰ ਤੁਹਾਡੀਆਂ ਜਿਹੜੀਆਂ ਉਹ ਅੱਖਾਂ ਖੁੱਲਣ। ਇਹਦੀ ਜੁਡੀਸ਼ੀਅਲ ਇਨਕੁਆਇਰੀ ਇਮੀਡੀਏਟ ਹੋਣੀ ਚਾਹੀਦੀ ਹੈ ਤੇ ਫਿਰ ਜਿਹੜਾ ਹੈਗਾ ਉਸ ਤੋਂ ਬਾਅਦ ਜਿਹੜੀ ਸਾਜ਼ਿਸ਼ ਹੈ ਉਹ ਪਬਲਿਕ ਕੀਤੀ ਜਾਣੀ ਚਾਹੀਦੀ ਹੈ। ਇਹ ਹਾਲੇ ਅਸੀਂ ਬਾਕੀ ਅੱਜ ਸ਼ਾਮ ਨੂੰ ਸਾਰਾ ਇਹਦੇ ਤੇ ਸਲਾਹ ਮਸ਼ਵਰਾ ਅਸੀਂ ਕਰਾਂਗੇ, ਫਿਰ ਜਿਹੜੀ ਕੋਈ ਹੋਰ ਗੱਲ ਕਹਿਣਾ।
ਜ਼ਿੰਮੇਵਾਰ ਕਿਹਨੂੰ ਮੰਨਦੇ ਜੀ ਅਸੀਂ?
ਸੇਵਾ ਦੇ ਹਲੇ 8 ਦਿਨ ਹੋਰ ਬਕਾਇਆ ਹੈ।
ਜ਼ਿੰਮੇਵਾਰ ਕਿਹਨੂੰ ਮੰਨਦੇ ਜੀ ਇਸ ਚੀਜ਼ ਨੂੰ?
ਸੇਵਾ ਦੇ 8 ਦਿਨ ਹੋਰ ਬਕਾਇਆ, ਕੀ ਸੁਰੱਖਿਆ ਦੀ ਮੰਗ ਕਰੋਗੇ?
ਦੇਖੋ, ਅਸੀਂ ਤੇ ਰੱਬ ਦੇ ਆਸਰੇ, ਗੁਰੂ ਦੇ ਰਜ਼ਾ ਦੇ ਵਿੱਚ ਆਪਣੀ ਸੇਵਾ, ਅੱਜ ਵੀ ਮੈਂ ਅਕਾਲ ਪੁਰਖ ਦਾ ਸ਼ੁਕਰਾਨਾ ਕਰਦਾ ਕਿ ਸੇਵਕ ਦੀ ਸੇਵਾ ਅੱਜ ਵੀ ਨਿਭ ਗਈ। ਚੱਲਦੀਆਂ ਗੋਲੀਆਂ ਦੇ ਵਿੱਚ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਜਿਹੜੀ ਸੇਵਾ ਉਹ ਨਿਭ ਜਾਣੀ, ਇਹ ਉਹਨੂੰ ਮਾਲਕ ਨੂੰ ਕੀ ਪਸੰਦ ਆ, ਕਿਉਂਕਿ ਮਾਰਨ ਵਾਲੇ ਬੜਾ ਕੁਝ ਸੋਚਦੇ ਆ ਲੇਕਿਨ ਮਾਲਕ ਬਲਵਾਨ ਆ। ਸੇਵਾ ਇੱਕ ਸੈਕਿੰਡ ਵਾਸਤੇ ਵੀ ਜਿਹੜੀ ਸੀ ਚੱਲਦੀ, ਉਹਦੇ ਚ ਮਾਲਕ ਨੇ ਵਿਘਨ ਨਹੀਂ ਪੈਣ ਦਿੱਤਾ। ਇਸ ਕਰਕੇ ਇਹ ਮੈਂ ਸਮਝਦਾ ਇਹ ਮਾਲਕ ਦਾ ਜਿਹੜੀ ਹੈਗੀ ਆ ਉਹਦੀ ਚਮਤਕਾਰੀ ਆ। ਇਸ ਕਰਕੇ
ਚੱਲਦੀਆਂ ਗੋਲੀਆਂ ਦੇ ਵਿੱਚ ਇਹਨਾਂ ਭੈ ਦਾ ਮਾਹੌਲ ਬਣਿਆ, ਪਰ ਅਕਾਲੀ ਆਗੂ ਨਹੀਂ ਥਰਕੇ, ਉਹ ਆਪਣੀ ਸੇਵਾ ਕਰਦੇ ਰਹੇ।
ਚੀਮਾ ਸਾਹਿਬ, ਏਐਸਆਈ ਜਸਬੀਰ ਸਿੰਘ ਦੇ ਵੱਲੋਂ ਜਿਸ ਤਰੀਕੇ ਨਾਲ ਬਹਾਦਰੀ ਨਾਲ ਡਿਊਟੀ ਕੀਤੀ ਗਈ ਹੈ।
ਕੀ ਕਹਿਣਾ ਚਾਹੁੰਦੇ ਨੇ?
ਉਹ ਦੇਖੋ, ਜਿਹੜੇ ਰੱਬ ਤੇ ਭਰੋਸਾ ਹੈਗਾ ਨਾ, ਅਕਾਲੀ ਦਲ ਜਿਹੜਾ ਇਹਦਾ ਜਨਮ ਸ੍ਰੀ ਅਕਾਲ ਤਖਤ ਸਾਹਿਬ ਤੇ ਹੋਇਆ ਸੀ ਔਰ ਵੱਡੇ, ਤੁਸੀਂ ਤਾਂ ਪੁਰਾਣੇ ਹੋ ਜਰਨਲਿਸਟ, ਬਹੁਤ ਸੀਨੀਅਰ, ਵੱਡੇ ਸੰਘਰਸ਼ਾਂ ਤੋਂ ਬਾਅਦ, ਵੱਡੀਆਂ ਕੁਰਬਾਨੀਆਂ ਤੋਂ ਬਾਅਦ ਸ਼ਹਾਦਤਾਂ ਦੇ ਉੱਤੇ ਹੀ ਅਕਾਲੀ ਦਲ ਦੀ ਨੀਂਹ ਰੱਖੀ ਹੋਈ ਹੈ। ਇਸ ਕਰਕੇ ਬੜਾ ਨੁਕਸਾਨ ਅਕਾਲੀ ਦਲ ਨੇ ਪਹਿਲਾਂ ਵੀ ਝੱਲਿਆ ਪੰਜਾਬ ਦੇ ਵਾਸਤੇ, ਪੰਜਾਬੀਅਤ ਦੇ ਵਾਸਤੇ, ਪੰਜਾਬ ਦੀ ਅਮਨ ਸ਼ਾਂਤੀ ਵਾਸਤੇ, ਤੇ ਇਸ ਕਰਕੇ ਅੱਜ ਵੀ ਸਾਡੇ ਵਰਕਰ ਡਟ ਕੇ ਖੜੇ ਆ।
ਜਸਵੀਰ ਸਿੰਘ ਏਐਸਆਈ।
ਹੈ ਕਿ ਜੇਕਰ ਅੱਜ ਗੋਲੀ ਵੱਜ ਜਾਂਦੀ ਸੁਖਬੀਰ ਸਿੰਘ ਬਾਦਲ ਨੂੰ, ਪੰਜਾਬ ਤੇ ਫਿਰ ਤੋਂ ਇੱਕ ਵਾਰ ਅੱਗ ਲੱਗ ਜਾਣੀ ਸੀਗੀ।
ਨਹੀਂ, ਮੈਂ ਤਾਂ ਇਹੀ ਕਹਿ ਰਿਹਾ ਵੀ ਇਹ ਜਿਹੜੀ ਸਾਜ਼ਿਸ਼ ਹੈ, ਇਹ ਪੰਜਾਬ ਨੂੰ ਉਸੇ ਭੱਠੀ ਦੇ ਵਿੱਚ ਦੁਬਾਰਾ ਧੱਕਣ ਦੀ ਕੋਸ਼ਿਸ਼ ਹੈ, ਜਿਹਦੇ ਵਿੱਚੋਂ ਜਿਹੜੀ ਹੈ ਸਾਰੇ ਪੰਜਾਬੀਆਂ ਨੇ ਇਕੱਠੇ ਹੋ ਕੇ ਤੇ ਗੁਰੂ ਦਾ ਓਟ ਆਸਰਾ ਲੈ ਕੇ, ਹਿੰਮਤ ਮਾਰ ਕੇ ਤੇ ਪੰਜਾਬ ਨੂੰ ਕੱਢ ਕੇ ਫੇਰ ਰਸਤੇ ਤੇ ਪਾਇਆ ਸੀ।
ਉੱਚ ਅਧਿਕਾਰੀ
ਅੱਜ
ਜਿਹੜੀ ਬਹਾਦਰੀ ਹੈ, ਉਹਨੇ ਬੜੇ ਤਨਦੇਹੀ ਦੇ ਨਾਲ ਆਪਣੀ ਡਿਊਟੀ ਨਿਭਾਈ, ਉਹਦੇ ਬਾਰੇ ਕੀ ਕਹਿਣਾ?
ਉੱਚ ਅਧਿਕਾਰੀ
ਮੈਂ ਮਾਲਕ ਦਾ ਹੀ ਸ਼ੁਕਰਾਨਾ ਕਰ ਰਿਹਾ। ਇੱਕ ਪਾਸੇ ਗੋਲੀਆਂ ਚੱਲ ਰਹੀਆਂ ਹੋਣ, ਇੱਕ ਪਾਸੇ ਗੋਲੀਆਂ ਚੱਲ ਰਹੀਆਂ ਹੋਣ ਤੇ ਸੇਵਾਦਾਰ ਦੀ ਆਪਣੀ ਜਿਹੜੀ ਹੈ ਡਿਊਟੀ ਨਿਭ ਜਾਵੇ, ਇਹ ਮਾਲਕ ਦੀ ਮਿਹਰ ਹੈ। ਸੇਵਕ ਦੀ ਸੇਵਾ ਜਿਹੜੀ ਆ ਉਹਦੇ ਚ ਵਿਘਨ ਨਹੀਂ ਪੈਣ ਦਿੱਤਾ, ਇਹ ਮਾਲਕ ਦੀ ਕਿਰਪਾ। ਇਸ ਕਰਕੇ ਮੈਂ ਮਾਲਕ ਦਾ ਹੀ ਸ਼ੁਕਰਾਨਾ ਕਰਦਾ।
ਉੱਚ ਅਧਿਕਾਰੀ ਕਹਿੰਦੇ ਜੀ, ਉੱਚ ਅਧਿਕਾਰੀ ਕਹਿੰਦੇ 175 ਮੁਲਾਜ਼ਮ ਤੈਨਾਤ ਕੀਤੇ ਗਏ, ਸਖਤ ਪ੍ਰਬੰਧ ਸੀ ਸੁਰੱਖਿਆ ਦੇ, ਕੋਈ ਕੁਤਾਹੀ ਨਹੀਂ ਵਰਤੀ ਗਈ।
ਪੁਲਿਸ ਕਮਿਸ਼ਨਰ ਦੇ ਨਾਲ ਕੀ ਗੱਲਬਾਤ ਹੋਈ?
ਨਹੀਂ, 175 ਮੁਲਾਜ਼ਮ ਤਾਇਨਾਤ ਕੀਤੇ ਸੀ ਤੇ ਫਿਰ ਉਹ ਬੰਦਾ ਪਿਸਟਲ ਸਮੇਤ ਇੱਥੇ ਪਹੁੰਚ ਕਿੱਦਾਂ ਗਿਆ? ਇਹ ਵੀ ਤਾਂ ਦੱਸਣ ਨਾ। 175 ਜਿਹੜੇ ਆ ਇੱਥੇ ਸ਼ਰਧਾਲੂਆਂ ਨੂੰ ਤੰਗ ਕਰਨ ਵਾਸਤੇ ਭੇਜੇ ਸੀਗੇ। ਜਿਹੜਾ ਬੰਦਾ ਤੁਹਾਡੇ ਰਿਕਾਰਡ 'ਚ ਹੈ, ਜਿਹਨੂੰ ਤੁਹਾਡੀ ਇੰਟੈਲੀਜੈਂਸ ਆਇਡੈਂਟੀਫਾਈ ਕਰਦੀ ਹੈ, ਉਹ ਬੰਦਾ ਇੱਥੇ ਇਹ ਪਿਸਟਲ ਦੇ ਸਮੇਤ ਪਹੁੰਚ ਗਿਆ ਤੇ 175 ਕਾਹਦੇ ਵਾਸਤੇ ਤੁਸੀਂ ਲਾਏ ਸੀ?
ਪੁਲਿਸ
ਲੋਕਾਂ ਨੂੰ, ਸੰਗਤ ਨੂੰ ਪਰੇਸ਼ਾਨ ਕਰਨ ਵਾਸਤੇ ਲਾਏ ਸੀ? ਪਰ ਤੁਸੀਂ ਨਹੀਂ, ਸੰਗਤ ਨੂੰ ਕਾਹਦੇ ਵਾਸਤੇ ਪਰੇਸ਼ਾਨ ਕਰਦੇ?
ਸੀਪੀ ਸਾਹਿਬ ਨਾਲ ਤੁਹਾਡੀ ਕੀ ਗੱਲਬਾਤ ਹੋਈ ਉਹਨਾਂ ਨੇ?
ਤੁਹਾਡੇ ਜਦੋਂ ਅਫਸਰਾਂ ਨੂੰ ਬੰਦੇ ਦੀ ਪਛਾਣ ਸੀ ਤੇ ਤੁਸੀਂ ਜਿਹੜਾ ਕੰਮ ਕਰਨ ਵਾਲਾ ਸੀ ਤੇ ਕਰਦੇ ਨਹੀਂ। ਇੱਥੇ ਲੋਕਾਂ ਨੂੰ, ਜਿਹੜੇ ਸ਼ਰਧਾਲੂ ਵਿਚਾਰੇ ਆਉਂਦੇ ਆ ਇੱਥੇ ਨੱਕ ਰਗੜਦੇ, ਉਹਨਾਂ ਨੂੰ ਤੰਗ ਕਰਨ ਵਾਸਤੇ ਪੁਲਿਸ ਲਾਈ ਸੀ? ਕਾਹਦੇ ਵਾਸਤੇ ਲਾਈ ਸੀ?
ਪੁਲਿਸ ਕਮਿਸ਼ਨਰ
ਜਵਾਬਦੇਹੀ ਤਾਂ ਕਿਸੇ ਦੀ ਹੋਣੀ ਚਾਹੀਦੀ ਆ। ਸਾਰਿਆਂ ਦੀਆਂ ਤੁਸੀਂ ਸਿਕਿਉਰਿਟੀ ਵਿਡਰਾ ਕੀਤੀਆਂ ਹੋਈਆਂ ਤੇ ਸਾਰਿਆਂ ਨੂੰ ਤੁਸੀਂ ਬਿਠਾਇਆ ਹੋਇਆ ਇਸ ਕਰਕੇ ਵੀ ਜਿਹੜਾ ਵੀ ਇਹ ਦੂਜਾ ਵੀ ਇੱਕ ਇੱਕ ਕਰਕੇ ਚੱਲਦੇ ਜਾਣ ਤੇ ਮੈਦਾਨ ਵਿਹਲੇ ਹੁੰਦੇ ਜਾਣ। ਕੋਈ ਨਹੀਂ, ਗੁਰੂ ਬੜਾ ਬੇਅੰਤ ਆ, ਸਾਨੂੰ ਗੁਰੂ ਤੇ ਭਰੋਸਾ।
ਪੁਲਿਸ ਕਮਿਸ਼ਨਰ ਤੁਹਾਡੀ ਕੀ ਗੱਲਬਾਤ ਹੋਈ?
ਸੁਖਬੀਰ ਬਾਦਲ ਜੀ ਦੀ ਕੱਲ ਦੀ ਸੇਵਾ ਕਿੱਧਰ ਹੈਗੀ ਹੈ?
ਨਹੀਂ, ਕੱਲ ਅਸੀਂ ਅਨੰਦਪੁਰ ਸਾਹਿਬ ਜਿਹੜੀ ਹੈ ਤਖਤ ਤੇ 2 ਦਿਨ ਸੇਵਾ ਕਰਨੀ।
ਅੱਛਾ, ਅਕਾਲ ਤਖਤ ਸਾਹਿਬ ਤੋਂ 3 ਦਿਨ ਦਾ ਸਮਾਂ ਦਿੱਤਾ ਗਿਆ ਸੀ ਕਿ ਅਕਾਲੀ ਦਲ ਦੇ ਜਿਹੜੇ ਜਿਹੜੇ ਜਿਹਨਾਂ ਨੇ ਰਿਜ਼ਾਈਨ ਦਿੱਤੇ ਨੇ, ਉਹ ਰਿਪੋਰਟ ਜਮ੍ਹਾਂ ਕਰਾਉਣ।
ਨਹੀਂ, ਉਹ ਅਸੀਂ ਉਹਨਾਂ ਨੂੰ ਬੇਨਤੀ ਕਰ ਲਈ ਸੀ, ਉਹ ਉਹਨਾਂ ਨੇ ਟਾਈਮ ਦੇ ਦਿੱਤਾ, ਕਿਉਂਕਿ ਸਾਰੀ ਲੀਡਰਸ਼ਿਪ ਹਾਲੇ ਜਿਹੜੀ ਆ ਉਹ ਸੇਵਾ ਵਾਲੇ ਪਾਸੇ ਪਹਿਲਾਂ ਮੁਕੰਮਲ ਕਰੇਗੀ, ਉਸ ਤੋਂ ਬਾਅਦ ਫਿਰ ਸੇਵਾ ਮੁਕੰਮਲ ਹੋਣ ਤੋਂ ਬਾਅਦ ਉਹ ਅਸੀਂ ਡੇਟ ਉਹ ਰੱਖਾਂਗੇ।
ਤਾਂ ਇਹ ਸਨ ਡਾਕਟਰ Daljit ਸਿੰਘ ਚੀਮਾ। ਤਾਂ ਖੁੱਲ੍ਹ ਕੇ ਗੱਲ ਉਹਨਾਂ ਨੇ ਕੀਤੀ ਹੈ। ਤਾਂ ਉਹਨਾਂ ਨੇ ਇਹ ਵੀ ਕਿਹਾ ਕਿ ਕੱਲ ਨੂੰ ਸੁਖਬੀਰ ਸਿੰਘ ਬਾਦਲ ਜਾਂ ਸ਼੍ਰੋਮਣੀ ਅਕਾਲੀ ਦਲ ਦੀ ਉਹ ਸਾਰੀ ਲੀਡਰਸ਼ਿਪ ਜੋ ਸੇਵਾ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਕਰੇਗੀ। ਤਾਂ ਨਾਲ ਦੀ ਨਾਲ ਉਹਨਾਂ ਨੇ ਜੋ ਪੁਲਿਸ ਪ੍ਰਸ਼ਾਸਨ ਦੇ ਉੱਤੇ ਵੱਡੇ ਸਵਾਲ ਜਿਹੜੇ ਚੱਕੇ ਨੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, Jagbani TV, ਸ਼੍ਰੀ ਅੰਮ੍ਰਿਤਸਰ ਸਾਹਿਬ।